ਇੱਥੇ ਇੱਕ ਸੱਜਣ ਮਿੱਤਰ ਨੇ ਦਾਸ ਨੂੰ ਇੱਕ ਘਟਨਾ ਦੱਸੀ ਸੀ, ਉਹਦੇ ਅੱਖੀਂ ਦੇਖੀ ਘਟਨਾ ਕਿ ਇੱਕ ਬਜ਼ੁਰਗ ਦੇ ਚਾਰ ਪੁੱਤਰ ਤੇ ਇੱਕ ਧੀ ਸੀ। ਕਿਸੇ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ, ਪੁੱਤਰ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਕਿ ਪੁੱਤਰ ਜ਼ਮੀਨਾਂ ਵੰਡਾਉਂਦੇ ਨੇ ਤੇ ਇੱਕ ਧੀ ਆ ਜਿਹੜੀ ਆਪਣੇ ਬਾਪ ਦਾ ਦੁੱਖ ਵੰਡਾਉਂਦੀ। ਉਸ ਦਾ ਬਾਪ ਜਿਹੜਾ ਚੜ੍ਹਾਈ ਕਰ ਜਾਂਦਾ, ਬਾਪ ਜਦੋਂ ਚੜ੍ਹਾਈ ਕਰ ਜਾਂਦਾ, ਉਹ ਭੈਣ ਜਿਹੜੀ ਵੱਡੀ ਹੁੰਦੀ ਆ, ਭਰਾ ਜਿਹੜੇ ਉਹਦੇ ਛੋਟੇ ਹੁੰਦੇ ਨੇ। ਉਹਦੇ ਬਾਪ ਦਾ ਸੰਸਕਾਰ ਹੋਣ ਵਾਲਾ ਸੀ ਤੇ ਇੱਕ ਹੋਰ ਨੌਜਵਾਨ ਬਜ਼ੁਰਗ ਆਦਮੀ ਆਉਂਦਾ। ਉਹ ਆ ਕੇ ਕਹਿਣ ਲੱਗਾ ਕਿ ਸੰਸਕਾਰ ਬਾਅਦ ਚੋਂ ਕਰਨਾ, ਪਹਿਲਾਂ ਮੈਂ ਇਸ ਦੇ ਕੋਲੋਂ 1 ਲੱਖ ਰੁਪਈਆ ਲੈਣਾ ਸੀ, ਪਹਿਲਾਂ ਮੇਰਾ ਲੱਖ ਰੁਪਈਆ ਦਿਓ, ਫਿਰ ਮੈਂ ਸੰਸਕਾਰ ਕਰਨ ਵਾਸਤੇ ਦੇਣਾ। ਜਦੋਂ ਬੱਚਿਆਂ ਨੂੰ ਪਤਾ ਲੱਗਾ ਕਿ ਲੱਖ ਰੁਪਈਆ ਲੈਣਾ, ਬਾਪੂ ਨੇ ਕਰਜ਼ਾ ਚੁੱਕਿਆ ਹੋਇਆ ਸੀ, ਉਹ ਸਾਰੇ ਬੱਚੇ ਜਿਹੜੇ ਪਛਾਂਹ ਹਟ ਜਾਂਦੇ ਨੇ, ਸਾਈਡ ਤੇ ਲੁਕ ਜਾਂਦੇ ਨੇ। ਉਹ ਕਹਿਣ ਲੱਗੇ, ਅਸੀਂ ਲੱਖ ਰੁਪਈਆ ਕਿੱਥੋਂ ਦਈਏ, ਸਾਡੇ ਕੋਲ ਕੋਈ ਪੈਸੇ ਨਹੀਂ ਹੈਗੇ। ਜਦੋਂ ਪਤਨੀ ਨੂੰ ਪੁੱਛਿਆ ਤੇ ਪਤਨੀ ਵੀ ਕਹਿਣ ਲੱਗੀ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ, ਉਹਨੂੰ ਯਾਦ ਕਰਨਾ ਪਵੇਗਾ ਕਿ ਮੇਰੇ ਸਿਰ ਦਾ ਸਾਈਂ ਆ। ਹੋ ਸਕਦਾ ਜੇ ਪਤਨੀ ਚੰਗੀ ਹੁੰਦੀ ਤੇ ਕਹਿ ਦਿੰਦੀ ਕਿ ਇੱਕ ਦੀ ਲੱਖ ਦੀ ਛੱਡੋ, ਮੈਂ ਤੁਹਾਨੂੰ 1.5 ਲੱਖ ਰੁਪਈਆ ਦਿੰਨੀ ਆ, ਮੇਰੇ ਪਤੀ ਦਾ ਸੰਸਕਾਰ ਹੋ ਲੈਣ ਦਿਓ। ਪਰ ਬਸ ਉੱਥੇ ਇੱਕੋ ਧੀ ਸੀ, ਉਹ ਕਹਿਣ ਲੱਗੀ ਕਿ ਅੰਕਲ ਜੀ, ਮੈਂ ਤੁਹਾਨੂੰ ਜਾਣਦੀ ਹਾਂ, ਤੁਸੀਂ ਮੇਰੇ ਪਾਪਾ ਦੇ, ਮੇਰੇ ਪਿਤਾ ਜੀ ਦੇ ਫਰੈਂਡ ਜੇ, ਮਿੱਤਰ ਜੇ। ਜੇ ਮੇਰੇ ਪਿਤਾ ਜੀ ਨੇ ਤੁਹਾਡੇ ਤੋਂ ਲੱਖ ਰੁਪਈਆ ਲਿਆ ਨਾ, ਤੇ ਮੈਂ ਸਰਪੰਚ ਸਾਹਿਬ ਇਹ ਲੱਖ ਰੁਪਈਆ ਜਿਹੜਾ ਮੈਂ ਦਵਾਂਗੀ, ਮੇਰੇ ਪਿਤਾ ਦਾ ਸੰਸਕਾਰ ਹੋ ਲੈਣ ਦਿਓ। ਤੇ ਉਹ ਜਿਹੜਾ ਪੈਸੇ ਲੈਣ ਵਾਸਤੇ ਆਇਆ ਸੀ, ਉਹ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਜਦੋਂ ਭੁੱਬਾਂ ਮਾਰ ਕੇ ਰੋਣ ਲੱਗ ਪਿਆ, ਉਸਨੇ ਆਪਣੇ ਨੌਕਰਾਂ ਚਾਕਰਾਂ ਨੂੰ ਹੁਕਮ ਕੀਤਾ ਕਿ ਗੱਡੀ ਦੇ ਵਿੱਚ ਪੈਸੇ ਪਏ ਨੇ, ਫੜ ਕੇ ਲਿਆਓ। ਨੌਕਰ ਚਾਕਰ ਗੱਡੀ ਦੇ ਵਿੱਚੋਂ ਪੈਸੇ ਫੜ ਫੜ ਕੇ ਲਿਆਏ ਤੇ 5 ਲੱਖ ਰੁਪਈਆ ਲਿਆ ਕੇ ਜਿਹੜਾ ਉਹ ਧੀ ਦੀ ਝੋਲੀ ਦੇ ਵਿੱਚ ਰੱਖ ਦਿੱਤਾ। ਜਦੋਂ ਧੀ ਦੀ ਝੋਲੀ ਦੇ ਵਿੱਚ ਰੱਖ ਦਿੱਤਾ, ਲਾਗੇ ਸਾਰੇ ਖਲੋਤੇ ਸਨ, ਉਹ ਪੁੱਛਣ ਲੱਗੇ, ਕਹਿਣ ਲੱਗੇ ਕਿ ਤੁਸੀਂ ਪੈਸੇ ਆਪ ਖੁਦ ਲੈਣ ਵਾਸਤੇ ਆਏ ਸੀ ਕਿ ਅਸੀਂ ਇਹਨਾਂ ਤੋਂ ਲੱਖ ਰੁਪਈਆ ਲੈਣਾ, ਤੁਸੀਂ ਆਪ 5 ਲੱਖ ਰੁਪਈਆ ਦੇ ਰਹੇ ਜੇ, ਇਹ ਕਿਉਂ? ਉਹ ਕਹਿਣ ਲੱਗਾ ਕਿ ਗੁਰਨਾਮ ਸਿੰਘ ਜਿਹੜਾ ਮੇਰਾ ਫਰੈਂਡ ਸੀ, ਮਿੱਤਰ ਸੀ, ਕੁਝ ਸਾਲ ਪਹਿਲਾਂ ਮੈਂ ਇਹਦੇ ਤੋਂ 1 ਲੱਖ ਰੁਪਈਆ ਲਿਆ ਸੀ ਤੇ ਇਹ ਚੜ੍ਹਾਈ ਕਰ ਗਿਆ, ਅਸੀਂ ਵੀ ਮਰ ਜਾਣਾ, ਸਾਡਾ ਕੋਈ ਪਤਾ ਨਹੀਂ ਕਿਹੜੇ ਵੇਲੇ ਮਰ ਜਾਣਾ। ਕਹਿੰਦਾ ਕਿ ਮੈਨੂੰ ਪਤਾ ਲੱਗਾ, ਸਵੇਰੇ ਪਤਾ ਲੱਗਾ ਕਿ ਭਾਈ ਸਾਹਿਬ ਮਰ ਗਏ ਨੇ, ਤੇ ਕਹਿੰਦਾ ਕਿ ਮੈਂ 5 ਲੱਖ ਰੁਪਈਆ ਲੈ ਕੇ ਉਸੇ ਵੇਲੇ ਆ ਗਿਆ।
ਕਹਿੰਦਾ ਮੈਨੂੰ ਰਸਤੇ ਦੇ ਵਿੱਚ ਪਤਾ ਲੱਗਾ ਕਿ ਉਸ ਗੁਰਨਾਮ ਸਿੰਘ ਦੇ ਜਿਹੜੇ ਚਾਰ ਪੁੱਤਰ ਸਨ, ਇੱਕ ਧੀ ਆ ਤੇ ਧਰਮ ਸੁਪਤਨੀ ਆ। ਕਹਿੰਦਾ ਕਿ ਮੈਨੂੰ ਜਾਣ ਲੱਗੇ ਮੇਰਾ ਫਰੈਂਡ ਜਿਹੜਾ ਮੈਨੂੰ ਦੱਸ ਕੇ ਨਹੀਂ ਗਿਆ ਕਿ ਪੈਸੇ ਦੇਣੇ ਕਿਹਨੂੰ ਨੇ। ਕਹਿੰਦਾ ਰਸਤੇ ਦੇ ਵਿੱਚ ਆਉਂਦੇ ਆਉਂਦੇ ਮੈਂ ਵਿਚਾਰ ਸੋਚੀ ਕਿ ਪਰਖਣਾ ਚਾਹੀਦਾ ਹੈ ਕਿ ਇਹਨਾਂ ਦੇ ਵਿੱਚੋਂ ਜਿਹੜਾ ਆਪਣੇ ਪਿਤਾ ਨੂੰ ਪਿਆਰ ਕੌਣ ਕਰਦਾ ਜ਼ਿਆਦਾ। ਕਹਿੰਦਾ ਕਿ ਮੈਂ ਸਾਰਿਆਂ ਨੂੰ ਆਖਿਆ ਸੀ ਕਿ ਲੱਖ ਰੁਪਈਆ ਲੈਣਾ, ਸਾਰੇ ਪਿੱਛੇ ਹਟ ਗਏ। ਇਹ ਸਿਰਫ ਇੱਕ ਮੇਰੀ ਪਿਆਰੀ ਧੀ ਆ ਜਿਹੜੀ ਕਹਿਣ ਲੱਗੀ ਕਿ ਅੰਕਲ ਜੀ, ਲੱਖ ਰੁਪਈਆ ਤੁਹਾਨੂੰ ਮੈਂ ਦਵਾਂਗੀ। ਇਹ ਤਾਂ ਕਰਕੇ ਜਿਹੜਾ ਇਹ 5 ਲੱਖ ਰੁਪਈਆ ਜਿਹੜਾ ਮੈਂ ਇਹਦੀ ਝੋਲੀ ਦੇ ਵਿੱਚ ਪਾ ਦਿੱਤਾ। ਕਿਸੇ ਨੇ ਬੜਾ ਸੋਹਣਾ ਲਿਖਿਆ ਸੀ, ਕਹਿੰਦਾ ਪੁੱਤਰ ਜ਼ਮੀਨਾਂ ਵੰਡਾਉਂਦੇ ਨੇ, ਧੀਆਂ ਸਿਰਫ ਇੱਕ ਆ ਜਿਹੜੀਆਂ ਆਪਣੇ ਪਿਓ ਦਾ ਦੁੱਖ ਵੰਡਾਉਂਦੀਆਂ।
ਵਾਹ।